ਪੰਜਾਬ ਸਰਕਾਰ ਮੁਰਦਾਬਾਦ।
ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਨੇ DC ਦਫਤਰ ਅੱਗੇ ਲਗਾਇਆ ਪੱਕਾ ਮੋਰਚਾ।
ਦੁੱਖ ਦੀ ਗੱਲ ਹੈ ਕਿ ਜਿਹਨੂੰ ਅਸੀਂ ਆਪਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੇ ਸੀ, ਉਹ ਵੀ ਧੱਕਾ ਮੁੱਕੀ ਕਰ ਰਹੀ ਹੈ। ਅਗਲੀ ਗੱਲ ਕਿ ਜੇ ਸਾਨੂੰ ਮੀਟਿੰਗਾਂ ਦਿੱਤੀਆਂ ਨੇ, ਮੀਟਿੰਗਾਂ ਪਹਿਲੀ ਗੱਲ ਹੁੰਦੀਆਂ ਨਹੀਂ, ਜੇ ਹੁੰਦੀਆਂ ਨੇ ਤਾਂ ਉਹਨਾਂ ਮੀਟਿੰਗਾਂ ਦੇ ਵਿੱਚ 4 ਸਾਲਾਂ ਦੇ ਵਿੱਚ ਜੇ ਸਾਡਾ ਮਸਲਾ ਹੱਲ ਕੀਤਾ ਹੁੰਦਾ, ਪੋਸਟਾਂ ਕੱਢੀਆਂ ਹੁੰਦੀਆਂ, ਇਹ ਜਿਹੜੇ ਬੈਠੇ ਨੇ ਇਹਨਾਂ ਨੇ ਇੱਕ ਵੀ ਪੇਪਰ ਦਿੱਤਾ ਮਾਸਟਰ ਕੇਡਰ ਦਾ, ਲੈਕਚਰਰ ਦਾ ਦਿੱਤਾ ਹੁੰਦਾ ਤਾਂ ਇੱਥੇ ਬੈਠਣ ਦੀ ਲੋੜ ਨਹੀਂ ਸੀ।
ਪੰਜਾਬ ਸਰਕਾਰ ਖਿਲਾਫ ਜੰਮ ਕੇ ਕੀਤੀ ਨਾਅਰੇਬਾਜ਼ੀ।
ਪੰਜਾਬ ਸਰਕਾਰ ਮੁਰਦਾਬਾਦ।
ਹੁਣ ਅਸੀਂ ਬਿਲਕੁਲ ਮਜਬੂਰ ਹੋ ਗਏ ਹਾਂ ਕਿ ਜਿੰਨਾ ਚਿਰ ਮਸਲੇ ਹੱਲ ਨਹੀਂ ਕਰਦੇ ਹੈਗੇ, ਓਨਾ ਚਿਰ ਅਸੀਂ ਆਹ ਬੈਠੇ ਹਾਂ, ਤੁਹਾਡੇ ਦਰ ਤੇ ਬੈਠੇ ਹਾਂ।
ਉਹਨਾਂ ਦਾ ਕਹਿਣਾ punjab sarkar ਹਰ ਫਰੰਟ ਤੇ ਪੂਰੀ ਤਰ੍ਹਾਂ ਫੇਲ।
ਉਡੀਕ ਕੇ ਕਿ ਹੁਣ ਤਾਂ ਸਿਰਫ ਸਾਲ ਬਚ ਗਿਆ, ਸਾਲ ਤੋਂ ਪਹਿਲਾਂ ਹੀ ਹੋ ਸਕਦਾ ਪੰਜਾਬ ਦੇ ਲੋਕਾਂ ਨੇ, ਕਿਉਂਕਿ ਤਸਵੀਰ ਦਿਖਾਤੀ ਹੈ ਜ਼ਿਲ੍ਹਾ ਪਰਿਸ਼ਦ ਦੇ ਬਲਾਕ ਸੰਮਤੀ ਚੋਣਾਂ ਦੇ ਵਿੱਚ, ਇਹ ਤੋਂ ਪਹਿਲਾਂ ਵੀ ਤਸਵੀਰ ਦਿਖਾ ਸਕਦੇ ਆ ਤੇ ਆਪਣੇ ਰੁਜ਼ਗਾਰ ਲਈ ਪੱਕਾ ਬੈਠੇ ਆ ਕੇ।
ਪੰਜਾਬ ਦਾ ਸੂਬਾ ਦੇਖਿਆ ਜਾਵੇ ਤਾਂ ਧਰਨਿਆਂ ਦਾ ਸੂਬਾ ਬਣ ਕੇ ਰਹਿ ਗਿਆ। ਹਰ ਰੋਜ਼ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਰੋਡ ਜਾਮ ਰਹਿੰਦੇ ਨੇ। ਤਸਵੀਰਾਂ ਸੰਗਰੂਰ ਦੀਆਂ ਨੇ ਜੋ ਇਹ ਸੱਚ ਬਿਆਨ ਕਰਦੀਆਂ ਨੇ ਕਿ ਕਿਸ ਤਰ੍ਹਾਂ ਪੰਜਾਬ ਦੇ ਲੋਕ ਸਰਕਾਰਾਂ ਤੋਂ ਤੰਗ ਆ ਕੇ ਪਿਸ ਰਹੇ ਨੇ। ਇਹ ਧਰਨਾ ਜੋ ਸ਼ਾਂਤਮਈ ਢੰਗ ਦੇ ਨਾਲ DC ਦਫ਼ਤਰ ਅੱਗੇ ਬੇਰੁਜ਼ਗਾਰ ਸਾਂਝਾ ਮੋਰਚਾ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪੂਰਾ ਕਰਨ ਦੇ ਲਈ ਲਗਾਇਆ ਗਿਆ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਬਹੁਤ ਸਾਲਾਂ ਤੋਂ ਇਹ ਸੰਘਰਸ਼ ਲੜ ਰਹੇ ਹਾਂ, ਪਰ ਕੋਈ ਵੀ ਹੱਲ ਨਹੀਂ ਨਿਕਲ ਰਿਹਾ। ਉਹਨਾਂ ਕਿਹਾ ਕਿ ਜਦੋਂ ਵੀ ਅਸੀਂ ਧਰਨਾ ਲਾਉਂਦੇ ਹਾਂ, ਸਾਡੇ ਉੱਪਰ ਪੁਲਿਸ ਪ੍ਰਸ਼ਾਸਨ ਦੁਆਰਾ ਤਸ਼ੱਦਦ ਢਾਇਆ ਗਿਆ, ਸਾਡੇ ਉੱਪਰ ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ। ਇੱਥੋਂ ਤੱਕ ਹੀ ਨਹੀਂ, ਸਾਡੀਆਂ ਭੈਣਾਂ ਦੀਆਂ ਸਿਰ ਤੋਂ ਚੁੰਨੀਆਂ ਪੈਰਾਂ ਥੱਲੇ ਰੋਲੀਆਂ ਗਈਆਂ। ਬਹੁਤ ਵਾਰ ਸਾਡੇ ਨਾਲ ਮੀਟਿੰਗਾਂ ਦੇ ਵਾਅਦੇ ਕੀਤੇ ਗਏ, ਪਰ ਜਦੋਂ ਅਸੀਂ ਚੰਡੀਗੜ੍ਹ ਪਹੁੰਚਦੇ ਹਾਂ ਤਾਂ ਮੀਟਿੰਗਾਂ ਕੈਂਸਲ ਕੀਤੀਆਂ ਜਾਂਦੀਆਂ ਨੇ। ਇਸ ਤਰ੍ਹਾਂ ਕਿਉਂਕਿ ਅਸੀਂ ਆਪਣੇ ਹੱਕ ਮੰਗਦੇ ਹਾਂ, ਨਾ ਕਿ ਭੀਖ। ਹਰ ਸਾਲ ਸਾਡੇ ਚੋਂ 18 ਤੋਂ 20% ਓਵਰਏਜ ਹੋ ਜਾਂਦੇ ਨੇ। ਅਸੀਂ ਚਾਹੁੰਦੇ ਹਾਂ ਕਿ ਜੋ ਓਵਰਏਜ ਹੋ ਰਹੇ ਨੇ ਉਹਨਾਂ ਦੀ ਉਮਰ ਦੀ ਹੱਦ ਵਧਾਈ ਜਾਵੇ, ਪਰ ਇਹ ਸਰਕਾਰ ਜੋ ਹੈ ਸੁਣਦੀ ਨਹੀਂ, ਉਲਟਾ ਸਾਡੇ ਉੱਪਰ ਤਸ਼ੱਦਦ ਢਾਹ ਰਹੀ ਹੈ। ਇਹ ਸਰਕਾਰ ਹਰ ਫਰੰਟ ਦੇ ਉੱਪਰ ਫੇਲ ਹੈ। 2027 ਤਾਂ ਬਹੁਤ ਦੂਰ ਹੈ, ਸਾਨੂੰ ਲੱਗਦਾ ਇੱਕ ਸਾਲ ਦੇ ਅੰਦਰ ਹੀ ਇਹ ਸਰਕਾਰ ਖਤਮ ਹੋ ਜਾਵੇਗੀ। ਅਸੀਂ ਤਾਂ ਵੋਟਾਂ ਪਾਈਆਂ ਸਨ ਕਿ ਇਹ ਸਰਕਾਰ ਆਮ ਆਦਮੀ ਦੀ ਸਰਕਾਰ ਹੈ, ਪਰ ਸਾਨੂੰ ਨਹੀਂ ਪਤਾ ਸੀ ਕਿ ਇਹ ਸਾਨੂੰ ਹੀ ਡੰਗੇਗੀ। ਉਹਨਾਂ ਦਾ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਆਉਣ ਵਾਲਾ ਸੰਘਰਸ਼ ਹੋਰ ਵੀ ਤੇਜ਼ ਹੋਵੇਗਾ, ਜਿਸ ਦੀ ਜ਼ਿੰਮੇਵਾਰ ਇਹ ਸਰਕਾਰ ਹੋਵੇਗੀ।
ਸੁਖਵਿੰਦਰ ਸਿੰਘ ਢਿੱਲਵਾਂ, ਕਨਵੀਨਰ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ। ਪਹਿਲੀ ਗੱਲ ਤੇ ਜਦੋਂ ਜਾਂਦੇ ਹਾਂ ਚੰਡੀਗੜ੍ਹ, ਮੀਟਿੰਗ ਰੱਦ ਹੈ। ਜੇ ਮਾਮੂਲੀ ਮੀਟਿੰਗਾਂ ਹੋਈਆਂ, ਲੈਟਰ ਦਿੱਤੇ ਆ ਪਿਛਲੇ ਸਮਿਆਂ ਦੇ ਵਿੱਚ, ਤੁਸੀਂ ਖੁਦ ਕਿਹਾ ਕਿ ਧੱਕਾ ਮੁੱਕੀ। ਦੁੱਖ ਦੀ ਗੱਲ ਹੈ ਕਿ ਜਿਹਨੂੰ ਅਸੀਂ ਆਪਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੇ ਸੀ, ਉਹ ਵੀ ਧੱਕਾ ਮੁੱਕੀ ਕਰ ਰਹੀ ਹੈ।
ਅਗਲੀ ਗੱਲ ਕਿ ਜੇ ਸਾਨੂੰ ਮੀਟਿੰਗਾਂ ਦਿੱਤੀਆਂ ਨੇ, ਮੀਟਿੰਗਾਂ ਪਹਿਲੀ ਗੱਲ ਹੁੰਦੀਆਂ ਨਹੀਂ, ਜੇ ਹੁੰਦੀਆਂ ਨੇ ਤਾਂ ਉਹਨਾਂ ਮੀਟਿੰਗਾਂ ਦੇ ਵਿੱਚ 4 ਸਾਲਾਂ ਦੇ ਵਿੱਚ ਜੇ ਸਾਡਾ ਮਸਲਾ ਹੱਲ ਕੀਤਾ ਹੁੰਦਾ, ਪੋਸਟਾਂ ਕੱਢੀਆਂ ਹੁੰਦੀਆਂ, ਇਹ ਜਿਹੜੇ ਬੈਠੇ ਨੇ ਇਹਨਾਂ ਨੇ ਇੱਕ ਵੀ ਪੇਪਰ ਦਿੱਤਾ ਮਾਸਟਰ ਕੇਡਰ ਦਾ, ਲੈਕਚਰਰ ਦਾ ਦਿੱਤਾ ਹੁੰਦਾ ਤਾਂ ਇੱਥੇ ਬੈਠਣ ਦੀ ਲੋੜ ਨਹੀਂ ਸੀ। ਤਾਂ ਇਸ ਕਰਕੇ ਸਰਕਾਰ ਇਸ ਗੱਲ ਤੋਂ ਨਾਕਾਮ ਸਾਬਤ ਹੋ ਚੁੱਕੀ ਹੈ। ਉਡੀਕ ਕੇ ਕਿ ਹੁਣ ਤਾਂ ਸਿਰਫ ਸਾਲ ਬਚ ਗਿਆ, ਸਾਲ ਤੋਂ ਪਹਿਲਾਂ ਹੀ ਹੋ ਸਕਦਾ ਪੰਜਾਬ ਦੇ ਲੋਕਾਂ ਨੇ, ਕਿਉਂਕਿ ਤਸਵੀਰ ਦਿਖਾਤੀ ਹੈ ਜ਼ਿਲ੍ਹਾ ਪਰਿਸ਼ਦ ਦੇ ਬਲਾਕ ਸਮਿਤੀ ਚੋਣਾਂ ਦੇ ਵਿੱਚ, ਇਹ ਤੋਂ ਪਹਿਲਾਂ ਵੀ ਤਸਵੀਰ ਦਿਖਾ ਸਕਦੇ ਆ ਤੇ ਆਪਣੇ ਰੁਜ਼ਗਾਰ ਲਈ ਪੱਕਾ ਬੈਠੇ ਆ ਕੇ ਜਿਹੜਾ ਇਹ ਕਹਿੰਦੇ ਆ ਕਿ ਸ਼ਾਂਤਮਈ ਤਰੀਕੇ ਦੇ ਨਾਲ ਬੈਠ ਜਾਓ, ਅਸੀਂ ਸ਼ਾਂਤਮਈ ਤਰੀਕੇ ਨਾਲ ਹੀ ਆ ਕੇ ਬੈਠੇ ਆ ਕਿ ਸਾਡੀ ਇੱਥੇ ਬੈਠਿਆਂ ਦੀ ਸੁਣ ਲਓ, ਜਿੱਦਣ ਤੁਹਾਡੇ ਕੋਲੇ ਟਾਈਮ ਹੋਇਆ ਉਦੋਂ ਸੁਣ ਲਿਓ, ਅਸੀਂ ਤਾਂ ਮੋਰਚਾ ਲਾ ਕੇ ਬੈਠੇ ਹੋਏ ਹਾਂ ਸੰਗਰੂਰ। ਇਹ ਅਸਲ ਦੇ ਵਿੱਚ ਮੁੱਖ ਦੋਸ਼ੀ ਭਗਵੰਤ ਮਾਨ ਮੁੱਖ ਮੰਤਰੀ ਹੈ ਇਸ ਗੱਲ ਦਾ। ਉਹਨੇ ਪੰਜਾਬ ਦੇ ਉਹਨਾਂ ਬੇਰੁਜ਼ਗਾਰਾਂ ਨੂੰ ਇਸ ਗੱਲ ਤੇ ਚਿਣਗ ਵਿਖਾਈ, ਆਸ ਦੀ ਕਿਰਨ ਵਿਖਾਈ ਕਿ ਜਿਨ੍ਹਾਂ ਦਾ ਪਿਛਲੀਆਂ ਸਰਕਾਰਾਂ ਮੌਕੇ ਧਰਨੇ ਲਾਉਂਦੇ ਓਵਰੇਜ ਹੋ ਗਏ, ਅਸੀਂ ਉਹਨਾਂ ਵਾਸਤੇ ਉਮਰ ਵਧਾ ਦਿਆਂਗੇ। ਪਿਛਲੀਆਂ ਛੱਡੋ, ਇਹਨਾਂ 4 ਸਾਲਾਂ ਦੇ ਵਿੱਚ 31 ਦਸੰਬਰ 2022, 31 ਦਸੰਬਰ 2023, 31 ਦਸੰਬਰ 2024, 25 ਆਉਣ ਨੂੰ ਪਿਆ। ਇਹਨਾਂ 31 ਦਸੰਬਰਾਂ ਨੂੰ ਕਿੰਨੀ ਓਵਰੇਜ ਹੋ ਜਾਂਦੇ ਆ ਜਿਨ੍ਹਾਂ ਦੀ ਉਮਰ ਲੰਘ ਜਾਂਦੀ ਆ ਅਪਲਾਈ ਕਰਨ ਤੋਂ। ਨਾ ਤਾਂ ਕੋਈ ਕਾਨੂੰਨ 'ਚ ਇਹ ਸੋਧ ਕੀਤੀ ਹੈ ਕਿ ਉਹਨਾਂ ਵਾਸਤੇ ਉਮਰ ਹੱਦ ਵਧਾ ਦਿਆਂਗੇ, ਨਾ ਕੋਈ ਭਰਤੀ ਦਿੱਤੀ ਹੈ। ਕੁੱਲ 18 ਤੋਂ 20% ਲੋਕ ਸਾਡੇ ਹਰੇਕ ਸਾਲ ਓਵਰੇਜ ਹੋ ਰਹੇ ਨੇ 31 ਦਸੰਬਰ ਨੂੰ। ਆਹ 31 ਦਸੰਬਰ ਫੇਰ ਆਉਣ ਨੂੰ ਪਈ ਹੈ। ਸਾਨੂੰ ਫੇਰ ਡਰ ਹੈ ਕਿ ਜੇ ਉਦੋਂ ਤੱਕ ਭਰਤੀ ਦਾ ਇਸ਼ਤਿਹਾਰ ਜਾਰੀ ਨਾ ਕੀਤਾ, ਪੋਸਟਾਂ ਨਾ ਦਿੱਤੀਆਂ ਮਾਸਟਰ ਕੇਡਰ ਲੈਕਚਰਰ ਦੀਆਂ, ਸਹਾਇਕ ਪ੍ਰੋਫੈਸਰ ਦੀਆਂ, ਐਨਟੀਟੀ ਦੀਆਂ, ਈਟੀਟੀ ਦੀਆਂ, ਤਾਂ ਵੱਡੀ ਗਿਣਤੀ ਦੇ ਵਿੱਚ ਫੇਰ ਲੋਕ ਬੇਰੁਜ਼ਗਾਰ ਓਵਰੇਜ ਹੋਣਗੇ। ਜੇ ਪੇਪਰ ਕੰਡਕਟ ਨਾ ਕੀਤਾ ETT the, art and craft ਦਾ, ਤਾਂ ਉਹਨਾਂ ਦੀ ਜ਼ਿੰਦਗੀ ਫੇਰ ਤਬਾਹ ਹੋਣ ਜਾ ਰਹੀ ਹੈ। ਤਾਂ 18 ਤੋਂ 20% ਹਰੇਕ ਵਾਰ ਓਵਰੇਜ ਹਰੇਕ ਸਾਲ ਹੋ ਜਾਂਦੇ ਆ ਜੀ।
ਦੇਖੋ ਜੀ, ਇਹ ਮਜਬੂਰੀ ਹੈ। ਜੇ ਪਿਛਲੀਆਂ 5994 ਭਰਤੀ ਦੇਖੀਏ ETT ਦੀ, ਉਹ ਨਹੀਂ ਪੂਰੀ ਹੋਈ। 1158 ਉਹ ਵਿੱਚ ਵਿਚਾਲੇ ਲਟਕ ਰਹੀ ਹੈ। 250 ਆਰਟ ਐਂਡ ਕਰਾਫਟ ਭਰਤੀ ਕਾਂਗਰਸ ਸਰਕਾਰ ਦੇ ਗਈ ਸੀ, ਹੱਲੇ ਤੱਕ ਪੇਪਰ ਨਹੀਂ ਲਿਆ ਹੈਗਾ। ਜਦੋਂ ਇਸ ਤਰ੍ਹਾਂ 4-4 ਸਾਲ, 5-5 ਸਾਲ ਕਿਸੇ ਨੇ ਸਾਰ ਹੀ ਨਾ ਲੈਣੀ ਕਿਸੇ ਦੀ, ਹਰ ਸਾਲ ਦੇ ਵਿੱਚ ਕੋਈ ਨਾ ਕੋਈ ਚੋਣਾਂ ਕਰਵਾ ਲੈਂਦੇ ਨੇ ਆਮ ਆਦਮੀ ਪਾਰਟੀ ਵਾਲੇ, ਪਰ ਕਿਸੇ ਦਾ ਪੇਪਰ ਕੰਡਕਟ ਕਰਾਉਣ ਬਾਰੇ ਨਹੀਂ ਦੇਖਦੇ ਹੈਗੇ। ETT 5994 ਵਾਲੇ ਹਜੇ ਉੱਥੇ ਬੈਠੇ ਨੇ, ਭਰਤੀ ਕੱਢੀ ਹੋਈ ਸੀ, ਉਹਨਾਂ ਨੂੰ ਜੁਆਇਨ ਨਹੀਂ ਕਰਾ ਰਹੇ, ਤਾਂ ਕਰਕੇ ਪੱਕਾ ਮੋਰਚਾ ਤੇ ਬਹਿਣਾ ਪੈਂਦਾ। ਉਹ ਵੀ ਸਿੱਖਿਆ ਵਿਭਾਗ ਦੇ ਮੂਹਰੇ ਪੱਕੇ ਮੋਰਚੇ ਤੇ ਬੈਠੇ ਨੇ, ਹਾਲੇ ਤੱਕ ਵੀ ਉਹਨਾਂ ਨੂੰ ਸਾਰ ਨਹੀਂ ਲਈ ਜਾਂਦੀ, ਤਾਂ ਕਰਕੇ ਸਾਨੂੰ ਪੱਕੇ ਮੋਰਚੇ ਤੇ ਬਹਿਣਾ ਪੈਂਦਾ। ਜਿਹੜੀਆਂ ਇੱਕ ਰੋਜ਼ਾ ਧਰਨਾ ਅਸੀਂ ਲਾਉਣੇ ਆਗੇ, ਉਹਦੇ 'ਚੋਂ ਇੱਕ ਲੈਟਰ ਮਿਲਦਾਗਾ ਮੀਟਿੰਗ ਦਾ ਕਿ ਜਾਓ ਤੁਹਾਡੀ ਚੰਡੀਗੜ੍ਹ ਮੀਟਿੰਗ ਹੈ। ਕੋਈ ਮੀਟਿੰਗਾਂ ਨਹੀਂ ਹੋਈਆਂ ਹੈਗੀਆਂ। ਘੱਟੋ ਘੱਟ 8ਵੇਂ ਮਹੀਨੇ ਦੀ ਪੋਸਟਪੋਨ ਹੁੰਦੀ ਹੁੰਦੀ ਸਬ ਕਮੇਟੀ ਨਾਲ ਮੀਟਿੰਗ ਹੁਣ ਫੇਰ ਪੋਸਟਪੋਨ ਹੋ ਗਈ ਹੈ। ਮੁੱਖ ਮੰਤਰੀ ਨਾਲ 4-5 ਮੀਟਿੰਗਾਂ ਪੋਸਟਪੋਨ ਹੋ ਗਈਆਂ ਨੇ। ਸਿੱਖਿਆ ਮੰਤਰੀ ਨੇ 1.5 ਸਾਲ ਹੋ ਗਿਆ, ਉਹ ਬਿਲਕੁਲ ਹੀ ਕਿਸੇ ਨਾਲ ਮੀਟਿੰਗ ਹੀ ਨਹੀਂ ਕਰ ਰਹੇ ਹੈਗੇ ਸਿੱਖਿਆ ਮੰਤਰੀ ਪੰਜਾਬ। ਤਾਂ ਹੁਣ ਅਸੀਂ ਬਿਲਕੁਲ ਮਜਬੂਰ ਹੋ ਗਏ ਹਾਂ ਕਿ ਜਿੰਨਾ ਚਿਰ ਮਸਲੇ ਹੱਲ ਨਹੀਂ ਕਰਦੇ ਹੈਗੇ, ਓਨਾ ਚਿਰ ਅਸੀਂ ਆਹ ਬੈਠੇ ਹਾਂ, ਤੁਹਾਡੇ ਦਰ ਤੇ ਬੈਠੇ ਹਾਂ। ਅਸੀਂ ਮੁੱਖ ਮੰਤਰੀ ਦੇ ਸ਼ਹਿਰ ਆ ਕੇ ਬਹਿ ਗਏ ਕਿ ਮੀਟਿੰਗ ਵਾਲਾ ਕੰਮ ਹੀ ਖਤਮ ਕਰ ਦਿਓ। ਤੁਸੀਂ ਕਹਿੰਦੇ ਸੀਗੇ ਸੱਥਾਂ 'ਚੋਂ ਸਰਕਾਰ ਚਲਾਉਂਗੇ, ਸੀਐਮ ਹਾਊਸ 'ਚੋਂ ਚਲਾ ਲਿਓ, ਸਾਨੂੰ ਉੱਥੇ ਬੁਲਾ ਕੇ ਸਾਡੇ ਨਾਲ ਗੱਲਬਾਤ ਕਰ ਲਿਓ।